ਹਉ ਤਾ ਕੇ ਪਾਏ ਲਾਗੀ, ਹਉ ਤਾ ਕੇ ਪਾਏ ਲਾਗੀ, ਹਉ ਤਾ ਕੇ ਪਾਏ ਲਾਗੀ, ਹਉ ਤਾ ਕੇ ਪਾਏ ਲਾਗੀ। ਰਾਮ ਰਾਮ ਬੋਲ ਬੋਲ ਖੋਜ ਤੇ ਵਡ ਭਾਗੀ। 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 ਹਰ ਹਮਾਰੋ ਮੀਤ ਸਖਾਈ। ਹਰ ਹਮਾਰੋ ਮੀਤ ਸਖਾਈ। ਹਰ ਹਮਾਰੋ ਮੀਤ ਸਖਾਈ। ਹਰ ਹਮਾਰੋ ਮੀਤ ਸਖਾਈ। ਹਮ ਹਰ ਸਿਉ ਪ੍ਰੀਤ ਲਾਗੀ, ਹਮ ਹਰ ਸਿਉ ਪ੍ਰੀਤ ਲਾਗੀ। ਹਮ ਹਰ ਸਿਉ।
ਦੇਗ ਤੇਗ ਪੰਥ ਕੀ ਪੰਥ ਕੀ ਰਾਜ ਕਰੇਗਾ, ਰਾਜ ਕਰੇਗਾ। ਅਕਾਲ ਤਖਤ ਮਹਾਨ ਹੈ, ਸਿੱਖ ਪੰਥ ਦੀ ਸ਼ਾਨ ਹੈ। ਅਕਾਲ ਤਖਤ ਮਹਾਨ ਹੈ, ਸਿੱਖ ਪੰਥ ਦੀ ਸ਼ਾਨ ਹੈ। ਬੋਲੇ ਸੋ ਨਿਹਾਲ।
ਸੋ ਨਿਹਾਲ। ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ। ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕਾ ਖਾਲਸਾ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਾਹਿਬਾਨ ਤੇ ਸਾਡੇ ਪ੍ਰਚਾਰਕ ਤੇ ਮੈਨੇਜਰ ਸਾਹਿਬਾਨ ਵੱਲੋਂ ਲੱਖ ਲੱਖ ਵਧਾਈ ਦੇਣਾ। ਸਾਰੀ ਅੰਮ੍ਰਿਤ ਬਲਾਕੀਆਂ ਵੱਲੋਂ ਤੇ ਆਪਣੇ ਵੱਲੋਂ ਪੰਜ ਪਿਆਰੇ ਸਾਹਿਬਾਨ ਨੂੰ, ਜਿਨ੍ਹਾਂ ਨੇ ਆ ਕੇ ਅੰਮ੍ਰਿਤ ਦਾ ਬਾਟਾ ਤਿਆਰ ਕੀਤਾ, ਉਹਨਾਂ ਨੂੰ ਜੀ ਆਇਆਂ ਕਹਿੰਦਾ ਹੋਇਆ ਸਮੂਹ ਅੰਮ੍ਰਿਤ ਬਲਾਕੀਆਂ ਨੂੰ ਲੱਖ ਲੱਖ ਵਧਾਈ ਦਿੰਦਾ। ਗੁਰੂ ਰਹਿਮਤ ਕਰੇ, ਗੁਰੂ ਗ੍ਰੰਥ ਸਾਹਿਬ ਦੇ ਲੜ ਲੱਗ ਕੇ ਆਪਣਾ ਜੀਵਨ ਬਸਰ ਕਰ ਸਕੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਨ ਰੰਗ ਫਿਕੇ ਸਭ ਮਾਇਆ। ਆਨ ਰੰਗ ਫਿਕੇ ਸਭ ਮਾਇਆ। ਨਾ ਜਾਏ ਰਾਮ ਰੰਗ ਕਦੇ ਉਤਰ ਨਾ ਜਾਏ।
ਕੀ ਨਾਮ ਬੇਟਾ ਤੁਹਾਡਾ?
ਗੁਰਲੀਨ ਕੌਰ।
ਗੁਰਲੀਨ, ਅੱਜ ਕਿੱਥੇ ਆਏ ਸੀ ਤੇ ਕੀ ਕੀਤਾ?
ਅੱਜ ਆਪਾਂ ਡੇਰਾ ਸਾਹਿਬ ਗੁਰਦੁਆਰੇ ਆਏ ਆ। ਇੱਥੇ ਪਹਿਲੀ ਵਾਰੀ ਅੰਮ੍ਰਿਤ ਛਕਾਇਆ ਜਾ ਰਿਹਾ।
ਹਾਂ, ਤੁਸੀਂ ਅੱਜ ਅੰਮ੍ਰਿਤ ਛਕਿਆ?
ਹਾਂਜੀ।
ਇਸ ਤੋਂ ਪਹਿਲਾਂ, ਅੰਮ੍ਰਿਤ ਛਕਣ ਤੋਂ ਪਹਿਲਾਂ ਕੀ ਸੋਚਦੇ ਸੀ ਤੇ ਹੁਣ ਗੁਰੂ ਵਾਲੇ ਬਣ ਗਏ, ਗੁਰੂ ਦੇ ਜਹਾਜ਼ੇ ਚੜ੍ਹ ਗਏ, ਕਿੰਨੀ ਕੁ ਖੁਸ਼ੀ ਮਹਿਸੂਸ ਹੈ?
ਨਹੀਂ, ਜਹਾਜ਼ ਵਿੱਚ ਚੜ੍ਹ ਕੇ ਬਹੁਤ ਖੁਸ਼ੀ ਹੋ ਰਹੀ ਹੈ। ਪਹਿਲਾਂ ਵੀ ਇਹੀ ਸੋਚਦੇ ਸੀ ਕਿ ਆਪਾਂ ਅੰਮ੍ਰਿਤ ਛਕਣਾ ਆ ਤੇ ਹੁਣ ਕਿਰਪਾ ਹੋਈ ਹੈ ਤੇ ਆਪਾਂ ਛਕ ਰਹੇ ਹਾਂ।
ਅੱਛਾ, ਹੋਰ ਕੀ ਨਾਮ ਹੈ ਜੀ?
ਅਮਨਦੀਪ ਸਿੰਘ ਜੀ।
ਅਮਨਦੀਪ, ਅੱਜ ਕਿੱਥੇ ਆਏ ਤੇ ਕੀ ਕੀਤਾ?
ਜੀ ਡੇ- ਡੇਰਾ ਸਾਹਿਬ ਗੁਰਦੁਆਰੇ ਆਏ ਜੀ, ਅੰਮ੍ਰਿਤ ਅੰਮ੍ਰਿਤ ਦੀ ਦਾਤ ਬਖਸ਼ੀ ਹੈ ਜੀ।
ਤੇ ਪਹਿਲਾਂ ਅੰਮ੍ਰਿਤ ਛਕਿਆ ਵੈਸੇ?
ਨਹੀਂ ਜੀ।
ਅੱਜ ਕਿੰਨਾ ਕੁ ਵਡਭਾਗੇ ਸਮਝਦੇ ਆਪਣੇ ਆਪ ਨੂੰ?
ਬਹੁਤ ਵੱਡਾ ਵੱਡਾ, ਹਾਂਜੀ।
ਮੈਂ ਗੁਰਿੰਦਰਪਾਲ ਸਿੰਘ ਗੋਰਾ, ਮੈਂਬਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹਲਕਾ ਬਟਾਲਾ, ਸਮੁੱਚੀ ਨਾਨਕ ਨਾਮ ਲੇਵਾ ਸੰਗਤ ਨੂੰ ਅੱਜ ਜੋ ਇਹ ਮਹਾਨ ਅੰਮ੍ਰਿਤ ਸੰਚਾਰ ਹੋਇਆ ਉਹਦੀ ਤੇ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜਗਤ ਮਾਤਾ ਸੁਲੱਖਣੀ ਦੇ ਵਿਆਹ ਪੁਰਬ ਦੀ ਲੱਖ ਲੱਖ ਵਧਾਈ ਦੇਣਾ। ਅੱਜ ਪਹਿਲੀ ਵਾਰੀ ਗੁਰਦੁਆਰਾ ਡੇਹਰਾ ਸਾਹਿਬ, ਜੋ ਮਾਤਾ ਸੁਲੱਖਣੀ ਦਾ ਪੇਕਾ ਘਰ ਹੈ, ਜੋ ਗੁਰੂ ਨਾਨਕ ਸਾਹਿਬ ਜੀ ਦਾ ਵਿਆਹ ਸਥਾਨ ਹੈ, ਉੱਥੇ ਪਹਿਲੀ ਵਾਰੀ ਅੰਮ੍ਰਿਤ ਸੰਚਾਰ ਹੋਇਆ, ਜਿਹਦੇ ਚ ਅਕਾਲ ਤਖਤ ਸਾਹਿਬ ਦੇ ਪੰਜ ਪਿਆਰੇ ਸਾਹਿਬਾਨ ਨੇ ਅੰਮ੍ਰਿਤ ਦਾ ਇਹ, ਬਾਟਾ ਤਿਆਰ ਕੀਤਾ। ਅਨੇਕਾਂ ਪ੍ਰਾਣੀਆਂ ਨੇ ਅੱਜ ਅੰਮ੍ਰਿਤ ਦੀ ਦਾਤ ਪ੍ਰਾਪਤ ਕਰਕੇ ਕਲਗੀਧਰ ਪਾਤਸ਼ਾਹ ਦੇ ਧੀਆਂ ਪੁੱਤਰ ਹੋਣ ਦਾ ਮਾਣ ਪ੍ਰਾਪਤ ਕੀਤਾ ਔਰ ਸਾਡੇ ਮਨ ਨੂੰ ਵੀ ਇੱਕ ਖੁਸ਼ੀ ਮਿਲੀ ਕਿ ਇਹ ਕਾਰਜ ਆਰੰਭਿਆ ਸੀ ਮਨ 'ਚ ਸ਼ਰਧਾ ਰੱਖ ਕੇ, ਬਾਕੀ ਸਥਾਨਾਂ ਤੇ ਅੰਮ੍ਰਿਤ ਸੰਚਾਰ ਕਰਵਾਏ ਨੇ, ਇਹ ਡੇਰਾ ਸਾਹਿਬ ਕਦੀ ਅੰਮ੍ਰਿਤ ਸੰਚਾਰ ਨਹੀਂ ਹੋ ਸਕਿਆ। ਮਾਲਕ ਨੇ ਉਹ ਵੀ ਚਾਅ ਮਨ ਦਾ ਪੂਰਾ ਕੀਤਾ। ਅੱਜ ਜਿਹੜੇ ਗੁਰੂ ਪਿਆਰਿਆਂ ਨੇ, ਗੁਰੂ ਅਭਿਲਾਖੀਆਂ ਨੇ ਅੰਮ੍ਰਿਤ ਦੀ ਦਾਤ ਪ੍ਰਾਪਤ ਕਰਕੇ ਕਲਗੀਧਰ ਪਾਤਸ਼ਾਹ ਦੇ ਧੀਆਂ ਪੁੱਤਰ ਹੋਣ ਦਾ ਮਾਣ ਪ੍ਰਾਪਤ ਕੀਤਾ, ਮੈਂ ਉਹਨਾਂ ਨੂੰ ਲੱਖ ਲੱਖ ਵਧਾਈ ਦੇਣਾ ਔਰ ਸਮੁੱਚੀ ਸੰਗਤ ਵੱਲੋਂ, ਬਟਾਲੇ ਦੀ ਵੱਲੋਂ, ਜਿਹੜੇ ਸਾਡੇ ਸਤਿਕਾਰਯੋਗ ਅਕਾਲ ਤਖਤ ਸਾਹਿਬ ਤੋਂ ਪੰਜ ਪਿਆਰੇ ਸਾਹਿਬਾਨ ਵਾਲੇ ਨੇ, ਉਹਨਾਂ ਨੂੰ ਜੀ ਆਇਆਂ ਵੀ ਆ।